ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਵਲੌਗ ਵਿੱਚ। ਆਪਾਂ ਚੱਲੇ ਹਾਂ ਅੱਜ Anandpur Sahib. ਆਪਾਂ ਵੀ ਹਾਂ ਰੈਡੀ ਤੇ ਆਪਣਾ ਬਾਈਕ ਵੀ ਹੈ ਰੈਡੀ। ਚਲੋ ਆਜੋ ਚੱਲ। ਹਾਂਜੀ, ਤੇ ਆਪਾਂ ਨੂੰ ਬਹੁਤ ਦੂਰ ਇੱਕ ਆਪਾਂ ਨੂੰ ਬੋਰਡ ਦਿਖਾਈ ਦੇ ਰਿਹਾ ਹੈ ਅਨੰਦਪੁਰ ਸਾਹਿਬ ਜਾਂਦੇ ਹੋਏ। ਇਹ ਬੋਰਡ ਦੇ ਉੱਪਰ ਲਿਖਿਆ ਹੈ, ਇਸ ਇਹ ਮਾਰਗ ਉਸ ਪਾਵਨ ਧਰਤੀ ਵੱਲ ਜਾਂਦਾ ਹੈ ਜਿਸ ਪਾਵਨ ਧਰਤੀ ਤੋਂ ਉਦੇ ਹੋ ਕੇ ਖਾਲਸੇ ਦਾ ਜਾਹੋ ਜਲਾਲ ਜੱਗ ਉੱਤੇ ਫੈਲ ਗਿਆ। ਤੇ ਨਾਲ ਹੀ ਇੱਕ ਤਸਵੀਰ ਵੀ ਲੱਗੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ। ਰਸਤੇ ਵਿੱਚ ਜਾਂਦੇ ਹੋਰ ਵੀ ਬਹੁਤ ਤਰ੍ਹਾਂ ਦੇ ਆਪਾਂ ਨੂੰ ਬੋਰਡ ਦੇਖਣ ਨੂੰ ਮਿਲਣਗੇ ਤੇ ਉਹਨਾਂ ਉੱਪਰ ਵੀ ਕੁਝ ਇਹੋ ਜਿਹੀਆਂ ਲਾਈਨਾਂ ਹੀ ਲਿਖੀਆਂ ਹੋਈਆਂ ਨਜ਼ਰ ਆਉਣਗੀਆਂ। ਹਾਂਜੀ, ਤੇ ਆਪਾਂ ਨੂੰ ਰਸਤੇ ਵਿੱਚ ਇੱਕ ਹੋਰ ਬੋਰਡ ਨਜ਼ਰ ਆਇਆ ਤੇ ਉਹਦੇ ਉੱਪਰ ਲਿਖਿਆ ਹੈ, ਇਹ ਵਿਛੋੜਿਆਂ ਦੀ ਧਰਤੀ ਨਹੀਂ, ਇੱਥੋਂ ਮਾਨਸ ਕੀ ਜਾਤ ਦੇ ਮਹਾਂ ਮਿਲਾਪ ਦਾ ਰਾਹ ਫੁੱਟਦਾ ਹੈ। ਤੇ ਨਾਲ ਹੀ ਵਿਰਾਸਤ ਖਾਲਸਾ ਦੀ ਤਸਵੀਰ ਲੱਗੀ। ਅਨੰਦਪੁਰ ਸਾਹਿਬ ਵਿਖੇ ਐਂਟਰ ਹੋ ਚੁੱਕੇ ਹਾਂ ਤੇ ਆਪਾਂ ਖਾਲਸੇ ਦੀ ਜਨਮ ਭੂਮੀ 'ਤੇ ਪਹੁੰਚ ਗਏ ਹਾਂ, ਜਿੱਥੋਂ ਖਾਲਸੇ ਨੇ ਜਨਮ ਲਿਆ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸੇ ਦੀ ਸਥਾਪਨਾ ਕੀਤੀ ਸੀ। ਉਹੀ ਧਰਤੀ 'ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ। ਹੋਰ ਬੋਰਡ ਨਜ਼ਰ ਆਇਆ, ਉਹਦੇ ਉੱਪਰ ਲਿਖਿਆ ਹੈ, ਆਨੰਦ ਦੀ ਪੁਰੀ ਰਹਿਮਤਾਂ ਦੀ ਨਗਰੀ, ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਤੇ ਆਪ ਜੀ ਨੂੰ ਜੀ ਆਇਆਂ ਨੂੰ। ਤੇ ਆਪਾਂ ਨੂੰ ਜਾਂਦੇ ਹੋਏ ਰਸਤੇ ਵਿੱਚ ਸੱਜੇ ਪਾਸੇ ਕਿਲ੍ਹਾ ਦਿਖਾਈ ਦਿੱਤਾ।
ਹਾਂਜੀ, ਤੇ ਹੁਣ ਆਪਾਂ ਪਹੁੰਚ ਗਏ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤੇ ਆਪਾਂ ਇੱਥੇ ਜਾਮ ਵਿੱਚ ਰੁਕੇ ਹੋਏ ਹਾਂ, ਗੱਡੀਆਂ ਦਾ ਬਹੁਤ ਜ਼ਿਆਦਾ ਜਾਮ ਲੱਗਿਆ ਹੋਇਆ ਹੈ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ ਨੂੰ, ਥੋੜ੍ਹਾ ਥੋੜ੍ਹਾ ਅੱਗੇ ਨੂੰ ਜਾ ਰਹੇ ਹਾਂ।
ਹਾਂਜੀ, ਚਲੋ ਹੁਣ ਅਖੀਰ ਵਿੱਚ ਆਪਾਂ ਮੋਟਰਸਾਈਕਲ ਸਟੈਂਡ ਵਿੱਚ ਪਹੁੰਚ ਹੀ ਗਏ ਹਾਂ ਤੇ ਆਪਾਂ ਹੁਣ ਮੋਟਰਸਾਈਕਲ ਨੂੰ ਸਟੈਂਡ ਵਿੱਚ ਲੋਕ ਲਾ ਕੇ ਚੱਲਦੇ ਹਾਂ ਅੱਗੇ। ਹੁਣ ਆਪਾਂ ਤੁਹਾਨੂੰ ਵਿਰਾਸਤ ਏ ਖਾਲਸਾ ਦਿਖਾਵਾਂਗੇ, ਨਾਲੇ ਕਮਰਾ ਲੈਣ ਬਾਰੇ ਸੋਚਦੇ ਹਾਂ, ਫਿਰ ਦੇਖਦੇ ਹਾਂ ਆਪਾਂ ਅੱਗੇ ਦੀ ਪਲੈਨਿੰਗ। ਚਲੋ ਆਜੋ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਇੱਧਰ ਦੇਖੋ, ਹੋਲੇ ਮਹੱਲੇ ਤੋਂ ਪਹਿਲਾਂ ਹੀ ਦੁਕਾਨਾਂ ਲੱਗ ਚੁੱਕੀਆਂ ਹਨ, ਸਾਰੇ ਪਾਸੇ ਰੌਣਕ ਮੇਲਾ ਹੋਣੀ ਸ਼ੁਰੂ ਹੋ ਗਿਆ ਹੈ।
ਇਕੱਠ ਪੂਰਾ ਹੋਣ ਤੋਂ ਸ਼ੁਰੂ ਹੋ ਗਿਆ ਹੈ। ਹੁਣ ਆਪਾਂ ਪਹਿਲਾਂ ਆਪਾਂ ਉਰੇ ਕਮਰਾ ਲੈਂਦੇ ਹਾਂ ਅਤੇ ਉਹਦੇ ਵਿੱਚ ਸਮਾਨ ਆਪਣਾ ਰੱਖਾਂਗੇ ਅਤੇ ਫਿਰ ਤੁਹਾਨੂੰ ਵਿਰਾਸਤ ਏ ਖਾਲਸਾ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਚਲੋ ਹੁਣ ਮੈਂ ਸੋਚਿਆ ਮਾੜਾ ਮੋਟਾ, ਮੈਂ ਕਿਹਾ ਚੱਲ ਤੁਹਾਨੂੰ ਇਤਿਹਾਸ ਵੀ ਆਪਾਂ ਉਰੇ ਦਾ ਦੱਸ ਹੀ ਦਈਏ, ਜਿੰਨਾ ਕੁ ਮੈਨੂੰ ਪਤਾ ਹੈ ਜਾਂ ਜਿੰਨਾ ਕੁ ਮੈਂ ਪੜ੍ਹਿਆ ਜਾਂ ਸੁਣਿਆ। ਇੱਥੇ ਹੋਲਾ ਮਹੱਲਾ ਬਹੁਤ ਹੀ ਧੂਮਧਾਮ ਮਨਾਇਆ ਜਾਂਦਾ ਹੈ। ਅਨੰਦਪੁਰ ਸਾਹਿਬ ਵਿੱਚ ਹੋਲੇ ਮਹੱਲੇ ਦਾ ਤਿਉਹਾਰ ਅੱਜ ਤੋਂ ਨਹੀਂ ਮਨਾਇਆ ਜਾ ਰਿਹਾ। ਇਹ ਸਤਾਰਾਂ ਸੌ ਈਸਵੀ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ੁਰੂ ਕੀਤਾ ਹੈ ਹੋਲਾ ਮਹੱਲਾ। ਹੋਲੀ ਤੋਂ ਇੱਕ ਦਿਨ ਬਾਅਦ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਅਤੇ ਦੂਰ ਦੂਰ ਤੋਂ ਸੰਗਤਾਂ ਇੱਥੇ ਖਾਲਸਾਈ ਰੰਗ ਨਾਲ ਰੰਗੀਆਂ ਹੁੰਦੀਆਂ ਹਨ। ਨਿਹੰਗ ਸਿੰਘ ਗੱਤਕਾ ਖੇਡਦੇ ਹਨ ਅਤੇ ਆਪਣਾ ਜੋਸ਼ ਦਿਖਾਉਂਦੇ ਨੇ ਅਤੇ ਨਗਰ ਕੀਰਤਨ ਵੀ ਕੱਢਦੇ ਹਨ। ਹਾਂਜੀ, ਆਪਾਂ ਸਰਾਂ ਵਿੱਚ ਵੀ ਪਤਾ ਕਰਨ ਗਏ ਸੀ, ਆਪਾਂ ਨੂੰ ਸਰਾਂ ਮਿਲੀ ਨਹੀਂ ਹੈਗੀ ਅਤੇ ਉਹ ਵੀਡੀਓ ਆਪਾਂ ਨੇ ਕੱਟ ਕਰਤੀ। ਅਤੇ ਹੁਣ ਆਪਾਂ ਤੁਹਾਨੂੰ ਵਿਰਾਸਤ ਏ ਖਾਲਸਾ ਲਈ ਘੁਮਾਉਣ ਜਾ ਰਹੇ ਹਾਂ ਅਤੇ ਆਪਣੇ ਆਪਣੇ ਬੈਗ ਗੱਡੀ ਘਰ ਵਿੱਚ ਜਮ੍ਹਾਂ ਕਰਵਾ ਤੇ ਨੇ ਅਤੇ ਆਪਾਂ ਹੁਣ ਚੱਲੇ ਹਾਂ ਅਜੂਬੇ 'ਚ। ਅਜੂਬਾ ਵਿਰਾਸਤ ਏ ਖਾਲਸਾ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਅਤੇ ਆਪਾਂ ਉਹਨੂੰ ਅਜੂਬਾ ਵੀ ਕਹਿੰਦੇ ਨੇ, ਵਿਰਾਸਤ ਏ ਖਾਲਸਾ ਵੀ ਕਹਿੰਦੇ ਨੇ। ਇੱਧਰ ਦੇਖੋ, ਸੰਗਤਾਂ ਦੂਰ ਦੂਰ ਤੋਂ ਟਰੈਕਟਰ ਲੈ ਕੇ ਪਹੁੰਚ ਚੁੱਕੀਆਂ ਨੇ। ਆਹ ਖੜ੍ਹਾ ਇੱਧਰ ਉਨਾਹਠ ਗਿਆਰਾਂ ਅਤੇ ਟਰਾਲੀ ਵੀ ਬਹੁਤ ਸ਼ੌਂਕ ਨਾਲ ਤਿਆਰ ਕੀਤੀ ਹੋਈ, ਇੱਧਰੋਂ ਵੀ ਦੇਖੋ ਤੁਸੀਂ। ਅਤੇ ਇੱਕ ਆਹ ਖੜ੍ਹਾ ਇੱਧਰ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਅਤੇ ਇਹ ਵੀ ਬਹੁਤ ਸੋਹਣਾ ਲੱਗ ਰਿਹਾ। ਅਤੇ ਟਰਾਲੀਆਂ ਖੜ੍ਹੀਆਂ, ਇੱਕ ਉਹ ਖੜ੍ਹਾ ਟਰੈਕਟਰ ਦੇਖੋ ਸਾਹਮਣੇ। ਹਾਂਜੀ, ਤੇ ਆਪਾਂ ਵਿਰਾਸਤ ਏ ਖਾਲਸਾ ਕੋਲ ਪਹੁੰਚ ਗਏ ਹਾਂ ਅਤੇ ਹੁਣ ਆਪਾਂ ਉਰੇ ਪਤਾ ਕਰਦੇ ਹਾਂ ਟਿਕਟ ਬਾਰੇ ਵੀ ਕਿੰਨੇ ਵਜੇ ਅੰਦਰ ਜਾਣ ਦੇਣਗੇ। ਚਲੋ ਪਤਾ ਕਰੀਏ।
ਹਾਂਜੀ, ਤੇ ਆਪਾਂ ਪਤਾ ਕਰਿਆ ਤੇ ਆਪਾਂ ਨੂੰ ਕਹਿੰਦੇ ਵੀ ਢਾਈ ਵਜੇ ਅੰਦਰ ਜਾਣ ਦੇਣਗੇ ਤੇ ਆਪਾਂ ਹੁਣ ਵੇਟ ਕਰ ਰਹੇ ਹਾਂ। ਬਸ ਪੰਦਰਾਂ ਕੁ ਮਿੰਟ ਰਹਿ ਗਏ ਢਾਈ ਵਜਣ 'ਚ।
ਇੱਧਰ ਵਿਰਾਸਤ ਏ ਖਾਲਸਾ ਤੇ ਮਗਰ ਪਿਛਲੇ ਪਾਸੇ ਪਹਾੜ ਅਤੇ ਇੱਧਰ ਟਿਕਟ ਕਟਾਉਣੀ ਪੈਂਦੀ ਹੈ ਪਹਿਲਾਂ ਜਾਣ ਲਈ। ਉੱਧਰ ਨਿਰਭੈ ਸਿੰਘ ਗਏ ਹੋਏ ਨੇ ਟਿਕਟ ਕਟਾਉਣ ਲਈ। ਉਹ ਲਾਈਨ ਬੜੀ ਲੰਬੀ ਲੱਗ ਰਹੀ ਹੈ, ਇਸ ਕਰਕੇ ਟਾਈਮ ਲੱਗਿਆ। ਅਤੇ ਇੱਧਰ ਆਪਣੇ ਨਾਲ ਦੇ ਲੱਗੇ ਹੋਏ ਨੇ ਫੋਟੋ ਸ਼ੂਟ ਕਰਨ। ਹਾਂਜੀ, ਤੇ ਆਪਾਂ ਹੁਣ ਬਾਹਰੋਂ ਆਪਾਂ ਟਿਕਟ ਲੈ ਆਏ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੰਦਰੋਂ ਜੋ ਵੀ ਹੋਏਗਾ। ਜਿੱਥੇ ਕੈਮਰੇ ਦੀ ਮਨਾਹੀ ਹੋਏਗੀ, ਆਪਾਂ ਨੂੰ ਉੱਥੇ ਕੈਮਰਾ ਬੰਦ ਵੀ ਕਰਨਾ ਪਏਗਾ ਤੇ ਆਪਾਂ ਜਿੰਨਾ ਵੀ ਤੁਹਾਨੂੰ ਦਿਖਾ ਸਕੀਏ ਜ਼ਰੂਰ ਦਿਖਾਵਾਂਗੇ।
ਬਾਹਰ ਪਹੁੰਚ ਚੁੱਕੇ ਸੀਗੇ, ਵਿਰਾਸਤ ਏ ਖਾਲਸਾ ਦੇਖ ਕੇ ਬਾਹਰ ਆ ਗਏ ਹਾਂ ਅਤੇ ਹੁਣ ਅਸੀਂ ਚਾਹ ਪੀਣ ਦੇ ਲਈ ਇੱਥੇ ਆਏ ਸੀਗੇ ਅਤੇ ਅਸੀਂ ਤੁਹਾਨੂੰ ਮੈਂ ਕਿਹਾ ਸੋਚਿਆ ਤੁਹਾਨੂੰ ਬਾਹਰ ਦਾ ਦ੍ਰਿਸ਼ ਵੀ ਦਿਖਾ ਹੀ ਦਈਏ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀਆਂ ਲਹਿਰਾਂ, ਸਕੂਨ ਮਿਲਦਾ ਇੱਥੇ ਬਹਿ ਕੇ, ਸ਼ਾਂਤੀ, ਜਮਾਂ ਸ਼ਾਂਤੀ ਪਈ ਏ, ਸਕੂਨ ਮਿਲਦਾ ਪਿਆ, ਪਾਣੀ ਦੀਆਂ ਲਹਿਰਾਂ, ਠੰਡੀ ਠੰਡੀ ਹਵਾ। ਹਾਂਜੀ, ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹੂੰਗਾ ਵੀ ਸਾਰੇ ਇੱਕ ਵਾਰ ਇੱਥੇ ਜ਼ਰੂਰ ਆ ਕੇ ਦੇਖਣ, ਬਹੁਤ ਹੀ ਵਧੀਆ ਚੀਜ਼ ਹੈ। ਪੰਜਾਬ ਦਾ ਸੱਭਿਆਚਾਰ, ਕਲਚਰ ਇਹਨਾਂ ਨੇ ਪੇਸ਼ ਕੀਤਾ ਹੈ ਉਰੇ। ਤੁਸੀਂ ਵੀ ਆ ਕੇ ਇੱਥੇ ਇੱਕ ਵਾਰ ਜ਼ਰੂਰ ਦੇਖੋ। ਪਹਿਲਾਂ ਤਾਂ ਆਪਾਂ ਨੇ ਚਾਹ ਪੀਣੀ ਸੀ, ਆਪਾਂ ਨੇ ਚਾਹ ਕਰਤੀ ਕੈਂਸਲ ਅਤੇ ਆਪਾਂ ਪੀ ਰਹੇ ਹੁਣ ਕੋਕੋ ਕੋਲਾ। ਚਲੋ ਮੈਂ ਕਿਹਾ ਗਰਮੀ ਜਿਹੀ ਲੱਗ ਰਹੀ ਸੀ, ਇਸ ਕਰਕੇ ਫਿਰ ਮੈਂ ਕੋਕੋ ਕੋਲਾ ਹੀ ਕਹਿ ਤਾ, ਮੈਂ ਕਿਹਾ ਕੋਕੋ ਕੋਲਾ ਪੀ ਲੈਂਦੇ ਫਿਰ ਚੱਲ। ਵੀਡੀਓ ਬਹੁਤ ਜ਼ਿਆਦਾ ਲੌਂਗ ਹੋ ਗਈ ਸੀ, ਇਸ ਕਰਕੇ ਆਪਾਂ ਨੇ ਵੀਡੀਓ ਨੂੰ ਦੋ ਭਾਗਾਂ ਵਿੱਚ ਵੰਡ ਦਿੱਤਾ। ਅਗਲਾ ਪਾਰਟ ਦੇਖਣ ਲਈ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਅਤੇ ਆਸ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਬਲੌਗ ਬਹੁਤ ਵਧੀਆ ਲੱਗਿਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਚਲੋ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਵਿੱਚ, ਤਦ ਤੱਕ ਦੇ ਲਈ ਧੰਨਵਾਦ।